ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਤਵਾਦ ਦੇ ਕਾਲੇ ਦੌਰ ਦੀ ਇੱਕ ਪੱਖੋ ਕਲਾਂ ਪਿੰਡ ਦੀ ਮੈਂ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਣੀ ਹੈ। ਉਹ ਕਹਾਣੀ ਦਾ ਸੱਚ ਇਹ ਹੈ ਕਿ ਪੱਖੋ ਕਲਾਂ ਪਿੰਡ ਦੇ ਵਿੱਚ ਪੰਜ ਸੱਤ ਘੜੱਮ ਚੌਧਰੀ ਸੀ, ਜਿਨ੍ਹਾਂ ਦਾ ਖਾੜਕੂਆਂ ਦੇ ਨਾਲ ਰਾਬਤਾ ਹੁੰਦਾ ਸੀ। ਉਹਨਾਂ ਵਿੱਚੋਂ ਤਿੰਨ ਕੁ ਤਾਂ ਦੁਨੀਆ ਤੋਂ ਰੁਖਸਤ ਹੋ ਗਏ ਤੇ ਦੋ ਤਿੰਨ ਕੁ ਹਾਲੇ ਹੈਗੇ ਆ। ਉਹਨਾਂ ਦੀ ਮੌਜੂਦਗੀ ਦੇ ਵਿੱਚ, ਇਹ ਮੇਰੇ ਪਿੰਡ ਦੀ ਕਹਾਣੀ ਹੈ, ਪੱਖੋ ਕਲਾਂ ਮੇਰਾ ਪਿੰਡ ਹੈ। ਉੱਥੇ ਇੱਕ ਸੇਠ ਸੀ ਜਿਹਦਾ ਨਾਂ ਸੀ ਸੇਮਾ ਬਾਣੀਆ। ਉਹਦੇ ਤਕਰੀਬਨ ਤਿੰਨ ਚਾਰ ਧੀਆਂ ਸੀ, ਵੱਧ ਘੱਟ ਵੀ ਕਦੇ ਹੋ ਸਕਦੀ ਹੈ, ਮੈਨੂੰ ਪੱਕਾ ਪਤਾ ਨਹੀਂ, ਪਰ ਇਹ ਕਹਾਣੀ ਜਿਹੜੀ ਹੈ ਉਹ ਮੇਰੇ ਪਿੰਡ ਦੀ ਹੈ। ਤੇ ਉਹ ਇੱਕ ਕਰਿਆਨੇ ਦੀ ਦੁਕਾਨ ਕਰਦਾ ਸੀ ਤੇ ਕਰਿਆਨੇ ਦੀ ਦੁਕਾਨ 'ਤੇ ਉਹ ਤਮਾਕੂ ਜਿਹੜਾ ਜਰਦਾ ਹੁੰਦਾ ਉਹ ਵੇਚਦਾ ਸੀ। ਤੇ ਉਹਦੇ ਜਰਦਾ ਵੇਚਣ ਦੇ ਦੋਸ਼ ਵਿੱਚ ਉਸ ਬਾਣੀਏ ਦੇ ਖਾੜਕੂਆਂ ਨੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਮੈਂ ਇੱਕ ਬੇਨਤੀ ਕਰਨੀ ਹੈ, ਮੈਂ ਸਿੱਖ ਹੋਣ ਦੇ ਨਾਂ 'ਤੇ ਜਿੰਨੇ ਵੀ ਨਸ਼ੀਲੇ ਪਦਾਰਥ ਨੇ, ਨਸ਼ੇ ਨੇ, ਸਾਰਿਆਂ ਦੇ ਸਖਤ ਵਿਰੋਧ ਵਿੱਚ ਹਾਂ। ਕੇਵਲ ਜਿਹੜੀ ਕੁਦਰਤੀ ਖੁਰਾਕ ਹੈਗੀ ਆ ਮਨੁੱਖ ਦੀ, ਅਸੀਂ ਦੋ ਵਕਤ ਰੋਟੀ ਖਾਂਦੇ ਹਾਂ, ਦੁੱਧ ਪੀਂਦੇ ਹਾਂ, ਘਿਓ ਖਾਂਦੇ ਹਾਂ, ਸ਼ੱਕਰ, ਫਲ ਫਰੂਟ, ਇਹ ਸਭ ਕੁਛ ਖੁਰਾਕਾਂ ਨੇ ਮਨੁੱਖ ਦੀਆਂ। ਇਹ ਤੋਂ ਬਿਨਾਂ ਮੈਂ ਕੋਈ ਵੀ ਮਨੁੱਖ ਨਸ਼ਾ ਕਰੇ, ਮੈਂ ਉਹਦੇ ਵਿਰੋਧ ਵਿੱਚ ਹਾਂ। ਜਿਹੜੇ ਇਹ ਖਾੜਕੂਵਾਦ ਦੇ ਘੜੱਮ ਚੌਧਰੀ ਸੀ ਜਾਂ ਇਹਨਾਂ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਰਲੇ ਹੋਏ ਸੀ, ਜਿਹੜੀਆਂ ਫੈਕਟਰੀਆਂ ਲੱਗੀਆਂ ਸੀ ਵੱਡੀਆਂ, ਹੁਣ ਵੀ ਸਿਗਰਟ ਬੀੜੀ ਦੀਆਂ, ਤਮਾਕੂ ਦੀਆਂ ਲੱਗੀਆਂ ਹੋਈਆਂ ਨੇ। ਉਸ ਵਕਤ ਉਹਨਾਂ ਫੈਕਟਰੀਆਂ ਦੇ ਨਾਲ ਇਹ ਕੰਪਰੋਮਾਈਜ਼ ਕਰਦੇ ਸੀ ਪੈਸੇ ਲੈ ਕੇ ਲੱਖਾਂ ਰੁਪਈਆ। ਤੇ ਜੇ ਕੋਈ ਆਮ ਮਨੁੱਖ ਕਰਿਆਨੇ ਦੀ ਦੁਕਾਨ ਕਰਦਾ ਸੀ, ਕੋਈ ਬੀੜੀ ਸਿਗਰਟ ਵੇਚਦਾ ਸੀ, ਇਹ ਉਹਨੂੰ ਮਾਰਦੇ ਸੀ। ਇਹਨਾਂ ਦੀ ਗੁੰਡਾਗਰਦੀ ਉਹ 'ਤੇ ਚੱਲਦੀ ਸੀ। ਇਹ ਜਿਹੜੀ ਕਹਾਣੀ ਹੈ, ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਖਾੜਕੂ ਲਹਿਰ ਚਲਾ ਕੇ ਅਸੀਂ ਪੰਜਾਬ ਨੂੰ ਆਜ਼ਾਦ ਕਰਨਾ ਹੈ, ਖਾਲਿਸਤਾਨ ਨੂੰ ਮਜ਼ਬੂਤ ਕਰਨਾ ਜਾਂ ਸਿੱਖ ਕੌਮ ਦੀਆਂ ਨੀਹਾਂ ਨੂੰ ਮਜ਼ਬੂਤ ਕਰਨਾ ਹੈ, ਇਹ ਉਹਨਾਂ ਬੰਦਿਆਂ ਦੀਆਂ ਕਰਤੂਤਾਂ ਸੀ। ਇੱਕ ਆਮ ਕਰਿਆਨੇ ਦੀ ਦੁਕਾਨ ਵਾਲੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਜਿਹੜੇ ਫੈਕਟਰੀਆਂ ਦੇ ਮਾਲਕ ਸੀ, ਉਹਨਾਂ ਦੇ ਨਾਲ ਸਮਝੌਤਾ ਕਰਕੇ ਇਹ ਲੱਖਾਂ ਰੁਪਈਆ ਲੈ ਲੈਂਦੇ ਸੀ। ਹੁਣ ਤੁਸੀਂ ਸੋਚ ਕੇ ਦੇਖੋ ਕਿ ਇਹ ਬੰਦੇ ਉਸ ਵਕਤ ਕਿੱਡੀ ਵੱਡੀ ਗੁੰਡਾਗਰਦੀ ਕਰਦੇ ਸੀ। ਇੱਕ ਤਿੰਨ ਚਾਰ ਧੀਆਂ ਦਾ ਪਿਓ ਬਾਣੀਆ ਜਾਤੀ ਤੌਰ ਤੇ ਹੈ, ਮਹਾਜਨ, ਤੇ ਉਹ ਕਰਿਆਨੇ ਦੀ ਦੁਕਾਨ ਚਲਾ ਕੇ ਗੁਜ਼ਾਰਾ ਕਰਦਾ ਸੀ ਤੇ ਉਹਨੂੰ ਵਾਰਨਿੰਗ ਵੀ ਦਿੱਤੀ ਜਾ ਸਕਦੀ ਸੀ, ਰੋਕਿਆ ਜਾ ਸਕਦਾ ਸੀ, ਚਿੱਠੀ ਲਿਖ ਕੇ ਸਮਝਾਇਆ ਜਾ ਸਕਦਾ ਸੀ ਵੀ ਤੂੰ ਇਹ ਤਮਾਕੂ ਨਾ ਵੇਚ, ਜਰਦਾ ਨਾ ਵੇਚ। ਤੇ ਉਹਨੂੰ ਮਾਰ ਕੇ ਕੀ ਹੁਣ ਜਿਹੜੀਆਂ ਦੁਕਾਨਾਂ ਕਿਰਾਏ ਤੇ ਜਾਂ ਤਮਾਕੂ ਦੀਆਂ, ਬੀੜੀਆਂ ਸਿਗਰਟਾਂ ਦੀਆਂ ਚੱਲਦੀਆਂ ਨੇ, ਉਹ ਕਿਤੇ ਬੰਦ ਹੋ ਗਈਆਂ ਸੀ? ਨਾ ਉਸ ਵਕਤ ਹੋਈਆਂ, ਨਾ ਹੁਣ ਹੋਈਆਂ ਨੇ। ਪਰ ਇਹ ਜੋ ਕੁਝ ਮੈਂ ਸਾਹਮਣੇ ਲੈ ਕੇ ਆ ਰਿਹਾ, ਜੇ ਕਿਤੇ ਨਾ ਕਿਤੇ ਇਹੋ ਜਿਹੀ ਗੁੰਡਾਗਰਦੀ ਹੋਈ, ਕਿਸੇ ਦਾ ਕਤਲ ਹੋਇਆ, ਕੋਈ ਬੀੜੀ ਸਿਗਰਟ ਵੇਚਣ ਵਾਲੇ ਦਾ, ਤਮਾਕੂ ਵੇਚਣ ਵਾਲੇ ਦਾ, ਉਹ ਖਾੜਕੂਆਂ ਨੇ, ਅੱਤਵਾਦੀਆਂ ਨੇ ਸਿੱਧਾ ਨਹੀਂ ਕੀਤਾ। ਕੁਝ ਜਿਹੜੇ ਪਿੰਡ ਦੇ ਘੜੱਮ ਚੌਧਰੀ ਨਾਲ ਰਲੇ ਹੋਏ ਸੀ, ਜਿਨ੍ਹਾਂ ਨੇ ਲੁੱਟਾਂ ਖੋਹਾਂ ਦੇ ਨਾਲ ਆਪਣੇ ਘਰ ਭਰੇ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸਭ ਕੁਝ ਹੋਇਆ। ਇਹ ਮੈਂ ਬੇਨਤੀ ਤਾਂ ਕੀਤੀ ਹੈ, ਬਹੁਤੀ ਵਾਰੀ ਕੋਈ ਗੱਲ ਸਾਹਮਣੇ ਆਉਂਦੀ, ਅਗਲਾ ਕਹਿੰਦਾ ਤੇਰੇ ਪਿੰਡ ਦੀ ਇਹ ਘਟਨਾ ਸਾਨੂੰ ਪਤਾ, ਤੂੰ ਕਿਉਂ ਨਹੀਂ ਸੁਣਾਈ? ਤੇ ਹਾਲੇ ਹੋਰ ਵੀ ਨੇ, ਉਹ ਵੀ ਸੁਣਾਵਾਂਗੇ। ਉਹਨਾਂ ਵਿੱਚੋਂ ਤਿੰਨ ਚਾਰ ਤਾਂ ਗੱਡੀ ਚੜ੍ਹ ਗਏ, ਮਰ ਗਏ, ਜਾਣੀ ਕਿ ਦੋ ਤਿੰਨ ਹਾਲੇ ਹੋਰ ਰਹਿੰਦੇ ਆ। ਇਹਨਾਂ ਨੇ ਵੀ ਬਹੁਤ ਕੁਝ ਕੀਤਾ। ਲੁੱਟਾਂ ਖੋਹਾਂ ਦਾ ਪੈਸਾ ਇਹਨਾਂ ਕੋਲ ਬਹੁਤ ਕੁਝ ਆਇਆ, ਜ਼ਮੀਨਾਂ ਇਹਨਾਂ ਨੇ ਖਰੀਦੀਆਂ ਹੋਈਆਂ ਨੇ ਔਰ ਸ਼ਰੇਆਮ ਇਹਨਾਂ ਨੇ ਗੁੰਡਾਗਰਦੀ ਉਸ ਵਕਤ ਖਾੜਕੂਆਂ ਦੇ ਨਾਲ ਮਿਲ ਕੇ ਕੀਤੀ ਹੈ। ਤੁਸੀਂ ਅੰਦਾਜ਼ਾ ਲਾ ਕੇ ਵੇਖੋ ਵੀ ਉਸ ਵਕਤ ਜੇ ਇੱਕ ਆਮ ਬੀੜੀ ਸਿਗਰਟ ਵੇਚਣ ਵਾਲੇ ਨੂੰ ਗੋਲੀ ਮਾਰ ਕੇ ਇਹ ਬੰਦੇ ਮਾਰ ਦਿੰਦੇ ਸੀ, ਤਾਂ ਕਿੱਡੀ ਵੱਡੀ ਗੁੰਡਾਗਰਦੀ ਉਸ ਵਕਤ ਹੋਈ ਹੈ। ਮੈਂ ਬੇਨਤੀ ਕਰਨ ਤੋਂ ਭਾਵ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਨੇ, ਇਹ ਵਾਰਦਾਤਾਂ ਜਿਹੜੇ ਪਿੰਡਾਂ ਦੇ ਵਿੱਚ ਚੌਧਰੀ ਨਾਲ ਰਲੇ ਹੋਏ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੋਈਆਂ ਨੇ। ਤੇ ਇਹਨਾਂ ਨੇ ਜੇ ਕੋਈ ਅਮੀਰ ਹੁੰਦਾ ਸੀ ਦੁਕਾਨ ਵਾਲਾ, ਮੰਨ ਲਓ ਉਸ ਵਕਤ 5-7 ਲੱਖ ਦਾ ਮਾਲਕ ਹੁੰਦਾ ਸੀ, ਤਾਂ ਉਹਨੂੰ ਨਹੀਂ ਇਹਨਾਂ ਨੇ ਮਾਰਿਆ, ਬਿਲਕੁਲ ਨਹੀਂ, ਕਿਉਂਕਿ ਉਹਦੇ ਕੋਲੋਂ ਉਸ ਵਕਤ ਲੱਖ 2 ਲੱਖ ਲੈ ਕੇ ਸਮਝੌਤਾ ਕਰ ਲੈਂਦੇ ਸੀ। ਇਹ ਸ਼ਰੇਆਮ ਪਤਾ ਹੈ ਲੋਕਾਂ ਨੂੰ। ਪਰ ਜਿਹੜਾ ਕੋਈ ਗਰੀਬ ਹੁੰਦਾ ਸੀ, ਜਿਹਦੇ ਪਿੱਛੇ ਕੋਈ ਪੈਰਵਾਈ ਕਰਨ ਵਾਲਾ ਨਾ ਹੋਵੇ, ਜਿਹੜਾ ਡਰ ਜਾਂਦਾ ਸੀ, ਤੇ ਜੇ ਉਹ ਤੋਂ 20 ਹਜ਼ਾਰ, 20-30 ਹਜ਼ਾਰ ਮੰਗਦੇ ਸੀ, ਕਿਉਂਕਿ ਅਗਲੇ ਕੋਲ ਇੰਨਾ ਕੁਝ ਹੁੰਦਾ ਨਹੀਂ ਸੀ ਦੇਣ ਵਾਸਤੇ ਉਸ ਵਕਤ, ਤੇ ਉਹਨੂੰ ਗੋਲੀ ਮਾਰ ਕੇ ਇਹ ਮੌਤ ਦੇ ਘਾਟ ਉਤਾਰ ਦਿੰਦੇ ਸੀ। ਇਹ ਬਿਲਕੁਲ ਸੱਚੀ ਕਹਾਣੀ ਹੈ ਤੇ ਮੇਰੇ ਪਿੰਡ ਦੇ ਲੋਕਾਂ ਨੂੰ ਤਕਰੀਬਨ ਪਤਾ ਹੈ ਕਿ ਇਹ ਘਟਨਾ ਪਿੰਡ ਦੇ ਵਿੱਚ ਵਾਪਰੀ ਹੈ। ਲਾਸਟ ਵਿੱਚ ਮੈਂ ਇੱਕ ਬੇਨਤੀ ਕਰਦਾ ਕਈਆਂ ਦੀ ਧੌਣ ਵਿੱਚ ਕਿੱਲਾ ਹੁੰਦਾ ਹੈ ਕਿ ਤੂੰ ਸਾਡੇ ਪਿੰਡ ਦਾ ਹੀ ਹੈ, ਤੂੰ ਜ਼ਿਆਦਾ ਬੋਲਦਾ ਹੈ, ਹਾਲੇ ਹੋਰ ਬਹੁਤ ਕੁਝ ਦੱਸਣਾ। ਮੈਂ ਸਾਰੇ ਪਿੰਡ ਦੀ ਗੱਲ ਨਹੀਂ ਕਰਦਾ, ਜਿਹੜੇ ਇਹ ਘੜੱਮ ਚੌਧਰੀ ਰਲੇ ਹੋਏ ਸੀ ਉਹਨਾਂ ਖਾੜਕੂਆਂ ਦੇ ਨਾਲ, ਮੈਂ ਉਹਨਾਂ ਦੀ ਗੱਲ ਕਰਦਾ। ਇਹਨਾਂ ਨੇ ਲੁੱਟ ਖਸੁੱਟ ਵੀ ਕੀਤੀ ਹੈ, ਜ਼ਮੀਨਾਂ ਲਈਆਂ ਨੇ ਇਹਨਾਂ ਨੇ। ਉਸ ਖਾੜਕੂਵਾਦ ਦੀ ਲੁੱਟ ਖਸੁੱਟ ਦੇ ਵਿੱਚੋਂ ਜ਼ਮੀਨਾਂ ਖਰੀਦੀਆਂ ਹੋਈਆਂ ਨੇ। ਤੇ ਜਾਣੀ ਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਇਹ ਮਰਵਾਉਣ ਵਾਲੇ ਨੇ, ਉਹ ਵੀ ਕਿਤੇ ਨਾ ਕਿਤੇ ਨਸ਼ਾ ਤਾਂ ਕਰਦੇ ਆ, ਕਰੈਕਟਰਲੈਸ ਹੈਗੇ ਆ, ਕੋਈ ਸ਼ੱਕ ਤਾਂ ਹੈ ਨਹੀਂ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਜਿਹੜੀ ਅੱਤਵਾਦ ਵੇਲੇ ਗੁੰਡਾਗਰਦੀ ਹੋਈ ਹੈ ਨਾ, ਕਿਤੇ ਨਾ ਕਿਤੇ ਹਰੇਕ ਪਿੰਡ ਦੇ ਵਿੱਚ ਪੰਜ ਸੱਤ ਇਹੋ ਜਿਹੇ ਘੜੱਮ ਚੌਧਰੀ ਹੈਗੇ ਸੀ, ਜਿਨ੍ਹਾਂ ਨੇ ਉਹਨਾਂ ਦੇ ਨਾਲ ਮਿਲ ਕੇ ਖਾੜਕੂਆਂ ਦੇ ਲੁੱਟ ਖਸੁੱਟ ਵੀ ਕੀਤੀ ਤੇ ਨਿਹੱਥੇ ਲੋਕਾਂ ਨੂੰ, ਜਿਨ੍ਹਾਂ ਦਾ ਕੋਈ ਬਹੁਤਾ ਵੱਡਾ ਕਸੂਰ ਨਹੀਂ ਸੀ, ਉਹਨਾਂ ਨੂੰ ਇਹਨਾਂ ਨੇ ਮਿਲ ਜੁਲ ਕੇ ਮਰਵਾਇਆ ਵੀ ਹੈ ਤੇ ਉਹਨਾਂ ਨੂੰ ਮਰਵਾ ਕੇ ਇਹਨਾਂ ਨੇ ਆਪਣੇ ਘਰ ਭਰੇ ਨੇ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਇੱਕ ਪਰਿਵਾਰ ਪਾਲਣ ਵਾਲਾ ਮਹਾਜਨ ਬੰਦਾ ਕਰਿਆਨੇ ਦੀ ਦੁਕਾਨ ਕਰਦਾ ਹੈ ਤੇ ਜੇ ਉਹ ਬੀੜੀਆਂ ਸਿਗਰਟਾਂ ਵੇਚਦਾ ਸੀ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਹਾਲਾਂਕਿ ਮੈਂ ਨਸ਼ੇ ਦਾ ਵਿਰੋਧੀ ਹਾਂ। ਉਹਨੂੰ ਸਮਝਾਉਣ ਦੀ ਬਜਾਏ ਸਿੱਧਾ ਮਾਰਨ ਦੀ ਕੋਸ਼ਿਸ਼ ਕੀਤੀ, ਜਾਣੀ ਕਿ ਡਰ ਪੈਦਾ ਹੋਵੇ, ਮਤਲਬ ਕਿ ਜਿਹੜੀ ਗੁੰਡਾਗਰਦੀ ਹੈ ਉਹਦੇ ਤੋਂ ਲੋਕ ਡਰਨ, ਜਿਹੜੀ ਸਾਡੀ ਲੁੱਟ ਖਸੁੱਟ ਦੀ ਦੁਕਾਨ ਹੈਗੀ ਆ ਉਹ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।